ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Khanauri border ਤੇ 42 ਦਿਨਾਂ ਦੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸੋਮਵਾਰ ਯਾਨੀ 6 ਜਨਵਰੀ ਨੂੰ ਅਚਾਨਕ ਤਬੀਅਤ ਖਰਾਬ ਹੋ ਗਈ। ਉਹ ਕਰੀਬ 1 ਘੰਟੇ ਤੱਕ ਬੇਹੋਸ਼ ਰਹੇ। ਉਹਨਾਂ ਦੀ ਪਲਸ 42 ਤੇ ਬਲੱਡ ਪ੍ਰੈਸ਼ਰ 80/56 ਤੱਕ ਆ ਗਈ, ਜਦਕਿ 60 ਤੋਂ ਜ਼ਿਆਦਾ ਉਮਰ ਦੇ ਬੰਦੇ ਦੀ ਨਾਰਮਲ ਬੀਪੀ 133/69 ਹੁੰਦਾ ਹੈ। ਉੱਥੇ ਮੌਜੂਦ ਡਾਕਟਰਾਂ ਦੀ ਟੀਮ ਉਹਨਾਂ ਦੇ ਹੱਥ ਪੈਰ ਮਸਲੇ, ਜਿਸ ਤੋਂ ਬਾਅਦ ਉਹਨਾਂ ਨੂੰ ਹੋਸ਼ ਆਇਆ। ਉਸ ਤੋਂ ਬਾਅਦ ਡਾਕਟਰਾਂ ਨੇ ਉਹਨਾਂ ਨੂੰ ਪਾਣੀ ਪਿਆਇਆ। ਡੱਲੇਵਾਲ ਦੀ ਤਬੀਅਤ ਦਾ ਪਤਾ ਲੱਗਦੇ ਹੀ ਮੋਰਚੇ ਤੇ ਮੌਜੂਦ ਸਾਰੇ ਕਿਸਾਨ ਭਰਾ ਜਾਗ ਗਏ। ਉਹਨਾਂ ਨੇ ਰਾਤ ਨੂੰ ਹੀ ਡੱਲੇਵਾਲ ਜੀ ਦੀ ਸਿਹਤ ਨੂੰ ਲੈ ਕੇ ਸਤਨਾਮ ਵਾਹਿਗੁਰੂ ਜੀ ਦਾ ਜਾਪ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲੇ 4 ਜਨਵਰੀ ਨੂੰ ਖਨੌਰੀ ਤੇ ਮਹਾਪੰਚਾਇਤ ਹੋਈ ਸੀ, ਜਿੱਥੇ 9 ਮਿੰਟ ਤੋਂ ਬਾਅਦ ਹੀ ਡੱਲੇਵਾਲ ਜੀ ਦੀ ਤਬੀਅਤ ਖਰਾਬ ਹੋ ਗਈ ਸੀ। ਉਹਨਾਂ ਨੂੰ ਚੱਕਰ ਆਏ ਤੇ ਫਿਰ ਉਲਟੀਆਂ ਵੀ ਲੱਗ ਗਈਆਂ। ਉਹਨਾਂ ਦਾ ਬਲੱਡ ਪ੍ਰੈਸ਼ਰ ਬਹੁਤ ਘਟ ਗਿਆ ਸੀ, ਜਿਸ ਤੋਂ ਬਾਅਦ ਸਿਹਤ ਵਿਭਾਗ ਦੀ ਇੱਕ ਟੀਮ ਨੂੰ ਅਲਰਟ ਮੋਡ ਔਨ ਤੇ ਰੱਖ ਦਿੱਤਾ ਗਿਆ। ਉਲਟੀਆਂ ਤੋਂ ਬਾਅਦ ਡੱਲੇਵਾਲ ਨੇ ਪਾਣੀ ਪੀਣਾ ਵੀ ਛੱਡ ਦਿੱਤਾ ਸੀ। ਉਸ ਕਾਰਨ ਉਹਨਾਂ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Khanauri border ਤੇ 42 ਦਿਨਾਂ ਦੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸੋਮਵਾਰ ਯਾਨੀ 6 ਜਨਵਰੀ ਨੂੰ ਅਚਾਨਕ ਤਬੀਅਤ ਖਰਾਬ ਹੋ ਗਈ। ਉਹ ਕਰੀਬ 1 ਘੰਟੇ ਤੱਕ ਬੇਹੋਸ਼ ਰਹੇ। ਉਹਨਾਂ ਦੀ ਪਲਸ 42 ਤੇ ਬਲੱਡ ਪ੍ਰੈਸ਼ਰ 80/56 ਤੱਕ ਆ ਗਈ, ਜਦਕਿ 60 ਤੋਂ ਜ਼ਿਆਦਾ ਉਮਰ ਦੇ ਬੰਦੇ ਦੀ ਨਾਰਮਲ ਬੀਪੀ 133/69 ਹੁੰਦਾ ਹੈ। ਉੱਥੇ ਮੌਜੂਦ ਡਾਕਟਰਾਂ ਦੀ ਟੀਮ ਉਹਨਾਂ ਦੇ ਹੱਥ ਪੈਰ ਮਸਲੇ, ਜਿਸ ਤੋਂ ਬਾਅਦ ਉਹਨਾਂ ਨੂੰ ਹੋਸ਼ ਆਇਆ। ਉਸ ਤੋਂ ਬਾਅਦ ਡਾਕਟਰਾਂ ਨੇ ਉਹਨਾਂ ਨੂੰ ਪਾਣੀ ਪਿਆਇਆ। ਡੱਲੇਵਾਲ ਦੀ ਤਬੀਅਤ ਦਾ ਪਤਾ ਲੱਗਦੇ ਹੀ ਮੋਰਚੇ ਤੇ ਮੌਜੂਦ ਸਾਰੇ ਕਿਸਾਨ ਭਰਾ ਜਾਗ ਗਏ। ਉਹਨਾਂ ਨੇ ਰਾਤ ਨੂੰ ਹੀ ਡੱਲੇਵਾਲ ਜੀ ਦੀ ਸਿਹਤ ਨੂੰ ਲੈ ਕੇ ਸਤਨਾਮ ਵਾਹਿਗੁਰੂ ਜੀ ਦਾ ਜਾਪ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲੇ 4 ਜਨਵਰੀ ਨੂੰ ਖਨੌਰੀ ਤੇ ਮਹਾਪੰਚਾਇਤ ਹੋਈ ਸੀ, ਜਿੱਥੇ 9 ਮਿੰਟ ਤੋਂ ਬਾਅਦ ਹੀ ਡੱਲੇਵਾਲ ਜੀ ਦੀ ਤਬੀਅਤ ਖਰਾਬ ਹੋ ਗਈ ਸੀ। ਉਹਨਾਂ ਨੂੰ ਚੱਕਰ ਆਏ ਤੇ ਫਿਰ ਉਲਟੀਆਂ ਵੀ ਲੱਗ ਗਈਆਂ। ਉਹਨਾਂ ਦਾ ਬਲੱਡ ਪ੍ਰੈਸ਼ਰ ਬਹੁਤ ਘਟ ਗਿਆ ਸੀ, ਜਿਸ ਤੋਂ ਬਾਅਦ ਸਿਹਤ ਵਿਭਾਗ ਦੀ ਇੱਕ ਟੀਮ ਨੂੰ ਅਲਰਟ ਮੋਡ ਔਨ ਤੇ ਰੱਖ ਦਿੱਤਾ ਗਿਆ। ਉਲਟੀਆਂ ਤੋਂ ਬਾਅਦ ਡੱਲੇਵਾਲ ਨੇ ਪਾਣੀ ਪੀਣਾ ਵੀ ਛੱਡ ਦਿੱਤਾ ਸੀ। ਉਸ ਕਾਰਨ ਉਹਨਾਂ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Khanauri border ਤੇ 42 ਦਿਨਾਂ ਦੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸੋਮਵਾਰ ਯਾਨੀ 6 ਜਨਵਰੀ ਨੂੰ ਅਚਾਨਕ ਤਬੀਅਤ ਖਰਾਬ ਹੋ ਗਈ। ਉਹ ਕਰੀਬ 1 ਘੰਟੇ ਤੱਕ ਬੇਹੋਸ਼ ਰਹੇ। ਉਹਨਾਂ ਦੀ ਪਲਸ 42 ਤੇ ਬਲੱਡ ਪ੍ਰੈਸ਼ਰ 80/56 ਤੱਕ ਆ ਗਈ, ਜਦਕਿ 60 ਤੋਂ ਜ਼ਿਆਦਾ ਉਮਰ ਦੇ ਬੰਦੇ ਦੀ ਨਾਰਮਲ ਬੀਪੀ 133/69 ਹੁੰਦਾ ਹੈ। ਉੱਥੇ ਮੌਜੂਦ ਡਾਕਟਰਾਂ ਦੀ ਟੀਮ ਉਹਨਾਂ ਦੇ ਹੱਥ ਪੈਰ ਮਸਲੇ, ਜਿਸ ਤੋਂ ਬਾਅਦ ਉਹਨਾਂ ਨੂੰ ਹੋਸ਼ ਆਇਆ। ਉਸ ਤੋਂ ਬਾਅਦ ਡਾਕਟਰਾਂ ਨੇ ਉਹਨਾਂ ਨੂੰ ਪਾਣੀ ਪਿਆਇਆ। ਡੱਲੇਵਾਲ ਦੀ ਤਬੀਅਤ ਦਾ ਪਤਾ ਲੱਗਦੇ ਹੀ ਮੋਰਚੇ ਤੇ ਮੌਜੂਦ ਸਾਰੇ ਕਿਸਾਨ ਭਰਾ ਜਾਗ ਗਏ। ਉਹਨਾਂ ਨੇ ਰਾਤ ਨੂੰ ਹੀ ਡੱਲੇਵਾਲ ਜੀ ਦੀ ਸਿਹਤ ਨੂੰ ਲੈ ਕੇ ਸਤਨਾਮ ਵਾਹਿਗੁਰੂ ਜੀ ਦਾ ਜਾਪ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲੇ 4 ਜਨਵਰੀ ਨੂੰ ਖਨੌਰੀ ਤੇ ਮਹਾਪੰਚਾਇਤ ਹੋਈ ਸੀ, ਜਿੱਥੇ 9 ਮਿੰਟ ਤੋਂ ਬਾਅਦ ਹੀ ਡੱਲੇਵਾਲ ਜੀ ਦੀ ਤਬੀਅਤ ਖਰਾਬ ਹੋ ਗਈ ਸੀ। ਉਹਨਾਂ ਨੂੰ ਚੱਕਰ ਆਏ ਤੇ ਫਿਰ ਉਲਟੀਆਂ ਵੀ ਲੱਗ ਗਈਆਂ। ਉਹਨਾਂ ਦਾ ਬਲੱਡ ਪ੍ਰੈਸ਼ਰ ਬਹੁਤ ਘਟ ਗਿਆ ਸੀ, ਜਿਸ ਤੋਂ ਬਾਅਦ ਸਿਹਤ ਵਿਭਾਗ ਦੀ ਇੱਕ ਟੀਮ ਨੂੰ ਅਲਰਟ ਮੋਡ ਔਨ ਤੇ ਰੱਖ ਦਿੱਤਾ ਗਿਆ। ਉਲਟੀਆਂ ਤੋਂ ਬਾਅਦ ਡੱਲੇਵਾਲ ਨੇ ਪਾਣੀ ਪੀਣਾ ਵੀ ਛੱਡ ਦਿੱਤਾ ਸੀ। ਉਸ ਕਾਰਨ ਉਹਨਾਂ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ।